ਪਰ ਮੈਂ ਪਹਿਲਾਂ ਕਿਹਾ ਸੀ, ਮੇਰਾ ਹਰ ਗਾਣਾ ਸੂਫੀ ਹੈ। ਮੈਂ ਮਢਾਲੀ ਮੇਲੇ ਦੇ ਉੱਤੇ ਗਾਉਣਾ ਹੁੰਦਾ, ਨਜ਼ਰਾਂ ਤੋਂ ਗਿਰ ਗਈ ਕੀ ਕਰੀਏ, ਤੇ ਫਕੀਰ ਬਹੁਤ ਪੈਸਾ ਦਿੰਦੇ ਆ।
ਅ, ਸਿੱਧੀ ਭਾਸ਼ਾ 'ਚ ਚਾਹੇ ਕੋਈ ਮੈਨੂੰ ਗਾਲਾਂ ਹੀ ਕੱਢੇ, ਅੱਜ ਇੱਕ ਵੀ ਬੰਦਾ ਸੂਫੀ ਗਾਇਕ ਨਹੀਂ ਹੈਗਾ।
ਕਿਉਂ?
ਉਹਦੀ ਬੈਕਗ੍ਰਾਉਂਡ ਇਹ ਹੈ ਵੀ ਬਾਰ੍ਹਵੀਂ ਸਦੀ ਦੇ ਵਿੱਚ ਕੁਝ ਸੰਤ ਹੋਏ, ਜਿਨ੍ਹਾਂ ਦੇ ਵਿੱਚ ਮੁੱਖ ਸ਼ੇਖ ਫਰੀਦ ਜੀ ਸੀ।
ਬਿਲਕੁਲ ਜੀ।
ਉਹ ਕੀ ਕਰਦੇ, ਇੱਕ ਸਾਡੀ ਬੋਲੀ ਵੀ ਹੈ, ਕਾਲਾ ਘੱਗਰਾ ਸੂਫ ਦਾ, ਧਰਤੀ ਸੰਭਰਦਾ ਜਾਏ ਨੀ।
ਬਿਲਕੁਲ ਜੀ।
ਉਹ ਇੱਕ ਆਰਾਮਦਾਇਕ ਸੂਫ ਦਾ ਕੱਪੜਾ ਪਹਿਨ ਕੇ ਰੱਖਦੇ ਸੀ।
ਹੂੰ।
ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕੋ ਹੀ ਚੋਲਾ ਹੁੰਦਾ, ਜਿਵੇਂ ਅੱਜ ਕੱਲ੍ਹ ਦੇ ਸ਼ੇਖ ਪਾਉਂਦੇ ਨੇ।
ਹੂੰ।
ਉਹ ਲੋਕਾਂ ਨੂੰ ਸੂਫੀ ਕਹਿਣ ਲੱਗੇ, ਆਮ ਲੋਕ ਕੱਪੜੇ ਦੇ ਨਾਲ ਜੋੜ ਕੇ।
ਹੂੰ। ਠੀਕ ਹੈ ਜੀ।
ਪਰ ਉਹਨਾਂ ਚੋਂ ਜਿਹੜੇ ਬੰਦੇ ਪੋਇਟਰੀ, ਕਵਿਤਾ ਲਿਖਣ ਲੱਗੇ, ਉਹਨਾਂ ਨੂੰ ਸੂਫੀ ਗੀਤਕਾਰ ਜਾਂ ਸੂਫੀ ਕਾਫੀਕਾਰ ਇਸ ਤਰ੍ਹਾਂ ਲੋਕਾਂ ਨੇ ਉਹਨਾਂ ਨੂੰ ਨਿਭਾ।
ਸੂਫੀਅਤ ਦਾ ਸੰਬੰਧ ਤੁਹਾਡਾ ਕਹਿਣ ਦਾ ਮਤਲਬ ਵੀ ਉਸ ਕੱਪੜੇ ਨਾਲ ਹੈ?
ਕੱਪੜੇ ਕੱਪੜੇ ਤੋਂ ਚੱਲਿਆ ਜੀ ਅਸਲ।
ਕੱਪੜੇ ਨਾਲ।
ਨਹੀਂ, ਸੂਫੀ ਅਰਥ ਦਾ ਜਿਹੜਾ ਸੰਬੰਧ ਹੈ ਉਸ ਤੋਂ ਅੱਗੇ ਬਹੁਤ ਵੱਡਾ ਹੈ।
ਹੂੰ।
ਇੱਕ ਨਿਯਮ ਹੈ ਆਪਣੇ ਆਪ ਨੂੰ ਔਰਤ ਸਮਝਣਾ, ਪਰਮਾਤਮਾ ਨੂੰ ਪਤੀ ਸਮਝਣਾ। ਇਸ ਵਿਸ਼ੇ ਨੂੰ ਲੈ ਕੇ ਜਿਹੜੇ ਬੰਦੇ ਕਵਿਤਾ ਲਿਖਦੇ ਨੇ, ਸ਼ਾਹ ਹੁਸੈਨ, ਬੁੱਲੇ ਸ਼ਾਹ, ਤੇਰਾ ਕੱਤਣ ਵਾਲੀ ਜੀਵੇ, ਨੜੀਆਂ ਵੱਟਣ ਵਾਲੀ ਜੀਵੇ, ਘੁੰਮ ਚਰਖੜਿਆ ਵੇ, ਮਤਲਬ ਕੱਤਣ ਵਾਲੀ ਕੀ ਹੈ? ਆਪਣੀ ਆਤਮਾ, ਆਪਣਾ ਆਪ।
ਹੂੰ।
ਉਹ ਜਿਹੜੇ ਇਸ ਵਿਸ਼ੇ ਦੇ ਉੱਤੇ ਕਵਿਤਾ ਲਿਖਦੇ ਨੇ ਉਹ ਸੂਫੀਵਾਦ ਹੈ।
ਉਸ ਪਰਮਾਤਮਾ ਨੂੰ ਇੱਕਮਿਕ ਕਰ ਲੈਣਾ ਆਪਣੇ ਨਾਲ, ਉਹਦੇ ਉਹਦੇ ਹੋ ਜਾਣਾ।
ਉਹ ਹਾਂ ਹਾਂ ਨਹੀਂ, ਉਹਨੂੰ ਪਤੀ ਮੰਨਣਾ ਹੈ, ਆਪਣੇ ਆਪ ਨੂੰ ਪਤਨੀ ਮੰਨਣਾ ਹੈ।
ਹੂੰ। ਹੂੰ।
ਪਤੀ ਪਤਨੀ ਦੇ ਇਹ ਸੰਬੰਧ ਦੇ ਵਿੱਚ ਜਿਹੜੇ ਸੂਫੀ ਉਧਰੋਂ ਸੂਫ ਦਾ ਕੱਪੜਾ ਪਹਿਨਿਆ ਹੋਇਆ ਹੈ, ਉਧਰੋਂ ਇਸ ਤਰ੍ਹਾਂ ਦੀ ਕਵਿਤਾ ਲਿਖਦੇ ਨੇ, ਉਹ ਸੂਫੀ ਨੇ।
ਜਿਹੜੇ ਮੁਰਕੀ ਬਾਜ਼ ਨੇ, ਗਰਾਰੀ ਬਾਜ਼ ਆ ਵਾਲੇ, ਉਹਨਾਂ ਨੂੰ ਫਿਰ ਕੀ ਕਹੋਗੇ?
ਇਹ ਜੀ ਇਹ ਜੀ ਕੋਸ਼ਿਸ਼ ਕਰਦੇ ਨੇ ਸੂਪ ਸੌਰੀ ਕਲਾਸੀਕਲ ਬਣਨ ਦੀ, ਪਰ ਇਹਨਾਂ ਨੂੰ ਪਤਾ ਨਹੀਂ ਵੀ ਕਲਾਸੀਕਲ ਕੀ ਹੁੰਦਾ ਹੈ।
ਹੂੰ। ਹੂੰ।
ਕਲਾਸੀਕਲ ਹੈ ਇੱਕ ਰਜਿਸਟ੍ਰੇਸ਼ਨ,
ਹੂੰ।
ਇੱਕ ਢੰਗ ਹੈ, ਇੱਕ ਲਿਖਤ ਹੈ ਵੀ ਸਾ ਰੇ ਗਾ ਪਾ ਧਾ ਨੀ ਸਾ, ਇਦਾਂ ਆਪਾਂ ਉੱਪਰ ਨੂੰ ਚੜ੍ਹ ਗਏ
ਹੂੰ। ਹੂੰ।
ਤੇ ਫਿਰ ਸਾ ਨੀ ਧਾ ਪਾ ਮਾ ਗਾ ਰੇ ਸਾ, ਇਹ ਲਿਖਿਆ ਗਿਆ ਵੀ ਐ ਨੂੰ ਉੱਪਰ ਚੜ੍ਹਨਾ, ਐ ਨੂੰ ਥੱਲੇ ਆਉਣਾ।
ਹੂੰ।
ਇਹ ਤਾਂ ਸਿੱਧਾ ਆਪਾਂ ਕਹਿਤਾ ਸਾਰੇ ਗਾ ਸਾ ਸਾ, ਮੰਨ ਲਓ ਉੱਪਰੋਂ ਸਾ ਗਾ ਧਾ ਸਾ, ਇਹ ਉੱਪਰ ਚੜ੍ਹ ਗਏ।
ਹੂੰ।
ਇਸੇ ਤਰ੍ਹਾਂ ਸਾ ਨੀ ਪਾ
ਹੂੰ।
ਰੇ ਸਾ, ਇਹ ਥੱਲੇ ਨੂੰ ਆ ਗਏ, ਇਹ ਇੱਕ ਰਾਗ ਬਣ ਗਿਆ, ਇੱਕ ਰਜਿਸਟ੍ਰੇਸ਼ਨ ਹੋ ਗਈ। ਦੁਨੀਆ ਭਰ ਦੇ ਵਿੱਚ ਜਦੋਂ ਇਸ ਰਾਗ ਨੂੰ ਕੋਈ ਗਾਊ, ਮੰਨ ਲਓ ਆਪਾਂ ਕੋਈ ਰਾਗ ਸੋਰਠ ਮੰਨ ਲੈਂਦੇ ਹਾਂ, ਬਿਲਾਵਲ ਮੰਨ ਲੈਂਦੇ ਹਾਂ ਜਾਂ ਜੈਜਾਵੰਤੀ ਮੰਨ ਲੈਂਦੇ ਹਾਂ, ਤਾਂ ਉਹਦੀ ਜਿਹੜੀ ਰਜਿਸਟ੍ਰੇਸ਼ਨ ਹੈ ਜੋ ਸਾਡੇ ਵੱਡੇ ਸੰਗੀਤਕਾਰ
ਭਾਵ ਮਤਲਬ ਨਿਯਮ, ਉਹਦਾ ਨਿਯਮ ਜਿਸ ਸਿਧਾਂਤ, ਜਿਸ ਸਿਧਾਂਤ
ਨਿਯਮ, ਹਾਂ ਪੂਰਾ ਨਿਯਮ, ਪੂਰਾ ਨਿਯਮ ਉਸ ਮੁਤਾਬਕ ਜਾਣਾ ਹੈ ਉਹਨੇ ਉੱਪਰ ਨੂੰ, ਜਿਹਨੂੰ ਅਰੋਹੀ ਕਹਿ ਦਿੰਦੇ ਨੇ ਸਾਡੀ ਉਹਨਾਂ ਦੀ ਭਾਸ਼ਾ ਦੇ ਵਿੱਚ। ਜਿਹੜਾ ਵਾਪਸ ਆਉਣਾ ਉਹਨੂੰ ਅਵਰੋਹੀ ਕਹਿੰਦੇ ਨੇ। ਜਿਹੜਾ ਉਸੇ ਢੰਗ ਨਾਲ ਜਾਂਦਾ ਹੈ, ਉਸੇ ਢੰਗ ਨਾਲ ਵਾਪਸ ਆਉਂਦਾ ਹੈ, ਉਹ ਕਲਾਸੀਕਲ ਹੈ, ਉਹ ਇੱਕ ਰਾਗ ਹੈ।
ਜਿਹੜਾ ਅੱਜ ਕਲਾਸੀਕਲ ਦੇ ਨਾਮ ਤੇ ਹੋ ਰਿਹਾ, ਦੇ ਨਾਮ ਤੇ ਹੋ ਰਿਹਾ।
ਇਹ ਤਾਂ ਜੀ ਇਹ ਤਾਂ ਜੀ ਇਹਨਾਂ ਨੂੰ ਇਹਨਾਂ ਨੂੰ ਖੁਦ ਹੀ ਨਹੀਂ ਪਤਾ ਵੀ ਮੈਂ ਕਲਾਸੀਕਲ ਕਰ ਰਿਹਾ, ਵੀ ਕਲਾਸੀਕਲ ਹੁੰਦਾ ਕੀ ਹੈ। ਇਹਨਾਂ ਨੂੰ ਸੱਚੀ ਮੁੱਚੀ ਨਹੀਂ ਪਤਾ ਹੋਣਾ ਵੀ ਕਲਾਸੀਕਲ ਕੋਈ ਹੋਰ ਚੀਜ਼ ਹੁੰਦੀ ਹੈ।
ਇਹ ਮੇਰੇ ਲਈ ਵੀ ਨਵੀਂ ਗੱਲ ਹੋ ਗਈ, ਸੁਣਨ ਵਾਲਿਆਂ ਲਈ ਵੀ ਬੜੀ ਵੱਡੀ ਨਵੀਂ ਗੱਲ ਨਿਕਲ ਆਈ ਇਹ ਕਿ ਕਲਾਸੀਕਲ ਦੇ ਜਾਂ ਸੂਫੀਅਤ ਦੇ ਤਾਂ ਮਾਇਨੇ ਹੀ ਹੋਰ ਨੇ।
ਕਲਾਸੀਕਲ ਤਾਂ ਜੀ ਬੰਬੇ ਦੇ ਵਿੱਚ ਬੈਠੇ ਜਾਂ ਕੋਈ ਰੂਪੋਸ਼ ਹੋਇਆ ਮਲੇਰਕੋਟਲੇ ਦੇ ਵਿੱਚ ਕੋਈ ਬੈਠਾ ਹੋਵੇ, ਬਾਕਰ ਹੁਸੈਨ ਵਰਗੇ ਜਿਹੜੇ ਗੁਰੂ ਹੋਏ ਨੇ, ਤਾਂ ਇੱਕ ਜਿਹੜੇ ਮਤਲਬ ਇਹਦੇ 'ਚ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜਿਹੜੇ ਬੰਦੇ ਇਹ ਇਸ ਤਰ੍ਹਾਂ ਕਲਾਸੀਕਲ ਗਾਉਂਦੇ ਨੇ ਉਹ ਪੂਰੀ ਜ਼ਿੰਦਗੀ 'ਚ ਇੱਕ ਜਾਂ ਦੋ ਰਾਗ ਹੀ ਸਿੱਖਦੇ ਨੇ। ਹਾਲਾਂਕਿ ਰਾਗਾਂ ਦੀ ਗਿਣਤੀ ਕੋਈ ਚੌਦਾਂ ਪੰਦਰਾਂ ਸੌ ਦੇ ਨੇੜੇ ਤੇੜੇ ਹੋ ਚੁੱਕੀ ਹੈ, ਤੇ ਪਰ ਕਿਉਂਕਿ ਇਹਦੇ ਤੇ ਕਮਾਂਡ ਬਹੁਤ ਖਤਰਨਾਕ ਹੈ, ਹਾਂ, ਉਹ ਇੱਕ ਦੋ ਰਾਗ ਹੀ ਮਸਾਂ ਸਿੱਖਦੇ ਨੇ।
ਕਮਾਉਣਾ ਪੈਂਦਾ ਰਾ।
ਇੱਕ ਸਾਡੇ ਗੁਲਾਮ ਅਲੀ ਸਾਹਿਬ ਹੋਏ ਨੇ, ਉਹ ਸਾਰੀ ਜ਼ਿੰਦਗੀ 'ਚ ਇੱਕੋ ਹੀ ਰਾਗ ਗਾਈ ਗਏ ਨੇ ਔਰ ਇੱਕੋ ਹੀ ਰਾਗ ਨਹੀਂ ਉਹਨਾਂ ਤੋਂ ਮੁੱਕਿਆ। ਸਾਰੀ ਉਮਰ ਉਸੇ ਰਾਗ 'ਚ ਲੋਕ ਵੀ ਰਸ ਲੈਂਦੇ ਰਹੇ ਨੇ, ਲੋਕਾਂ ਦਾ ਇਕੱਠ ਵੀ, ਪਰ ਕਿਉਂਕਿ ਉਹਦੇ 'ਚੋਂ ਰਸ ਹੀ ਉਹਨਾਂ ਨੂੰ ਇੰਨਾ ਆਉਂਦਾ ਸੀਗਾ ਕਿਉਂਕਿ ਉਹ ਰਜਿਸਟਰਡ ਪ੍ਰੋਪਰ ਕਲਾਸੀਕਲ ਗਾਉਂਦੇ ਸੀਗੇ। ਸੋ ਕਲਾਸੀਕਲ ਇਹ ਚੀਜ਼ ਹੈ ਵੀ ਜਦੋਂ ਇੱਕ ਰਜਿਸਟ੍ਰੇਸ਼ਨ ਦੇ ਵਿੱਚ ਗਾਇਆ ਜਾਵੇ।